ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਓ ਜੀ ਫੁੱਲ ਵਾਚ। ਜਿਹੜਾ ਆਪਣਾ ਅੱਜ ਵਾਲਾ ਬਲੌਗ ਹੈ, ਇਹ ਹੈਗਾ ਜੀ ਆਪਣਾ ਸਮਰ ਕਲੈਕਸ਼ਨ ਤੇ ਆਪਾਂ ਨਿਊ ਕਲੈਕਸ਼ਨ ਲੈ ਕੇ ਆਏ ਆ। ਬਹੁਤ ਸੋਹਣੇ ਸੋਹਣੇ ਡਿਫਰੈਂਟ ਹੈ ਜਿਹੜੇ, ਅੱਗੇ ਨਾਲੋਂ ਡਿਫਰੈਂਟ ਹੈ ਜਿਹੜੇ ਆਪਾਂ ਸੂਟ ਲੈ ਕੇ ਆਏ ਆ। ਤੇ ਬਟ ਸੂਟ ਤਾਂ ਜਾਣੀ ਕਿ ਕਲੈਕਸ਼ਨ ਤਾਂ ਆਪਾਂ ਬਹੁਤ ਲੈ ਕੇ ਆਏ ਸੀਗੇ, ਤੇ ਪਰ ਵਿੱਚੋਂ ਨਾ ਅੱਧੀ ਰਹਿ ਗਈ, ਅੱਧੀ ਆਪਣੀ ਸੇਲ ਹੋ ਗਈ ਹੈ। ਪਿਕਸ ਵਗੈਰਾ ਆਪਣੇ ਆਸੇ-ਪਾਸੇ ਪਿਕਸ ਮੰਗਵਾ ਲਈਆਂ ਜਦੋਂ ਆਪਾਂ ਸੂਟ ਲੈ ਕੇ ਆਏ ਹਨਾ, ਤੇ ਉਹ ਨਾਲ ਦੀ ਨਾਲ ਹੀ ਜਿਹੜੇ ਆਪਣੇ ਸੂਟ ਸੇਲ ਹੋ ਗਏ। ਕੁਛ ਕੁ ਸੂਟ ਨੇ ਜਿਹੜੇ ਹਨਾ ਵੱਖਰੇ ਨੇ, ਬਹੁਤ ਹੀ ਜ਼ਿਆਦਾ ਸੋਹਣੀ, ਕੁਛ ਖਾਦੀ ਕਾਟਨ ਦੇ ਵਿੱਚ ਨੇ ਪ੍ਰਿੰਟਡ ਹੈ, ਤੇ ਕੁਛ ਪਿਓਰ ਕਾਟਨ ਦੇ ਵਿੱਚ ਹੈ ਜਿਹੜੇ ਆਪਣੇ ਕੋਲੇ ਆਪਾਂ ਸੂਟ ਲੈ ਕੇ ਆਏ ਆ। ਸੂਟ ਜਾਣੀ ਕਿ ਜਿਹੜੀ ਕਲੈਕਸ਼ਨ ਰਹਿ ਗਈ ਆਪਣੇ ਕੋਲੇ ਗਿਣਵੀਂ ਆ। ਜੇਕਰ ਕਿਸੇ ਭੈਣ ਨੂੰ ਪਸੰਦ ਆਉਂਦੀ ਹੈ ਤਾਂ ਆਪਣਾ ਜਲਦੀ ਜਲਦੀ ਸਕਰੀਨਸ਼ਾਟ ਭੇਜੋ ਤੇ ਆਪਣਾ ਜਿਹੜਾ ਆਰਡਰ ਹੈ ਜਿਹੜਾ ਬੁੱਕ ਕਰਵਾਓ। ਨੰਬਰ ਹੈ ਆਪਣਾ ਹੈਗਾ ਜੀ ਬਾਹਠ ਤਿੰਨ ਸੌ ਤਰਾਨਵੇਂ ਪੰਜਾਹ ਨੌ ਸੌ ਛਿਆਸੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਸੂਟ ਜਿਹੜੇ ਆਪਣੇ ਕੋਲੇ ਕੁਛ ਕੁ ਬਚੇ ਨੇ ਹਨਾ, ਜਾਣੀ ਕਿ ਲਿਮਟ ਜਿਹੇ ਦੇ ਵਿੱਚ ਆ ਜਿਹੜੇ ਆਪਣੇ ਕੋਲੇ ਸੂਟ ਰਹਿ ਗਏ ਨੇ। ਬਹੁਤ ਹੀ ਸੋਹਣੀ ਵੱਖਰੀ ਜਿਹੀ ਜਿਹੜੀ ਆਪਾਂ ਇਸ ਵਾਰ ਆਪਾਂ ਆਪਣੀ ਕਲੈਕਸ਼ਨ ਲੈ ਕੇ ਆਏ ਆ। ਤੇ ਚਲੋ ਜੀ ਦਿਖਾਉਣੇ ਆਪਾਂ ਤੁਹਾਨੂੰ।
ਮੈਂ ਫੇਰ ਕੰਮ ਕਰੂੰਗਾ ਜੇ ਮੈਂ ਵਾਈਫਾਈ ਲਵਾ ਕੇ ਜਾਊਂ।
ਲਓ ਜੀ, ਸਮਰੀਤ ਕੌਰ ਹੈ ਜਿਹੜੀ ਨਵਰੀਤ ਸੂਟ ਹੈ ਜਿਹੜੇ ਸੈੱਟ ਕਰ ਰਹੀ ਹੈ। ਮੈਨੂੰ ਕਹਿ ਦਿੰਦੀ ਹੈ ਮੰਮਾ ਤੁਸੀਂ ਲੈ ਕੇ ਆਉਣੇ ਹੋ, ਉਹ ਵਿੱਚ ਸੇਲ ਹੋ ਜਾਂਦੇ ਤੁਹਾਡੇ, ਤੇ ਫਿਰ ਬਲੌਗ ਬਣਾਉਣ ਨੂੰ ਵਿੱਚ ਕੀ ਰਹਿੰਦਾ। ਮੈਂ ਕਿਹਾ ਪੁੱਤ ਆਪਾਂ ਸੇਲ ਕਰਨ ਨੂੰ ਲਿਆਉਣੇ, ਆਪਾਂ ਕਿਹੜਾ ਓਨਲੀ ਇੱਥੇ ਟੇਬਲ ਤੇ ਦਿਖਾਉਣ ਦੇ ਰੱਖਣ ਦੇ ਲਈ ਲੈ ਕੇ ਆਉਣੇ ਆ। ਤੇ ਆਪਾਂ ਸਾਰੇ ਸੂਟ ਹੀ ਜਿਹੜੇ ਆਪਾਂ ਸੇਲ ਕਰਨ ਵਾਸਤੇ ਹੀ ਲੈ ਕੇ ਆਉਣੇ ਆ। ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਤੇ ਡਿਫਰੈਂਟ ਇਹਨਾਂ ਦੇ ਕਲਰ ਹੈਗੇ। ਤਾਂ ਤੁਸੀਂ ਆਪਣਾ ਜਲਦੀ ਜਲਦੀ ਹੈ ਨਾ ਇਸ ਨੰਬਰ ਤੇ ਸਕਰੀਨਸ਼ਾਟ ਭੇਜੋ ਤੇ ਆਪਣਾ ਜਿਹੜਾ ਆਰਡਰ ਆ ਤੁਸੀਂ ਸੂਟਾਂ ਦਾ ਬੁੱਕ ਕਰ ਸਕਦੇ ਆ। ਲਓ ਜੀ, ਆਪਾਂ ਆਪਣਾ ਜਿਹੜਾ ਬਲੌਗ ਹੈ ਸ਼ਾਇਦ ਸੂਟਾਂ ਦੇ ਮੁਤਾਬਕ ਛੋਟਾ ਬਣੇਗਾ, ਤਾਂ ਤੁਸੀਂ ਕੰਟੀ ਆਪਾਂ ਕਰਦੇ ਹਾਂ ਬਲੌਗ ਨੂੰ ਕੰਟੀਨਿਊ। ਫੜੋ ਬੇਟੇ ਫੋਨ,
ਚਲੋ ਫਸਟ ਸੂਟ ਦਿਖਾਓ।
ਸਹੀ ਬਣਾਉਣੀ ਆ ਪ੍ਰੋਪਰ, ਠੀਕ ਹੈ? ਮੈਂ ਦਿਖਾਉਣੀ ਆ, ਇੱਕ ਮਿੰਟ ਰੁਕ ਜਾ। ਲਓ ਜੀ, ਸਭ ਤੋਂ ਪਹਿਲਾਂ ਆਪਣੇ ਕੋਲੇ ਆ ਗਿਆ ਗਾ ਕਾਟਨ ਦੇ ਵਿੱਚ ਹੈਗਾ ਗਾ ਬਲੈਕ। ਮੈਂ ਦਿਖਾਉਣੀ ਆ ਖੋਲ ਕੇ, ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਕਲਰ ਕੰਬੀਨੇਸ਼ਨ ਹੈ ਇਹਦੇ ਵਿੱਚ, ਰੈੱਡ, ਕਰੀਮ ਤੇ ਬਲੈਕ ਹੈ ਜਿਹੜੇ ਇਹਦੇ 'ਚ ਬਲੈਕ ਭੋਏ ਕਹਿ ਸਕਦੇ ਆਪਾਂ, ਜਿਵੇਂ ਕਹਿ ਸਕਦੇ ਬੇਸ ਦਾ, ਜਾਣੀ ਕਿ ਇਹਦੇ ਵਿੱਚ ਆਪ ਦੋ ਤਰ੍ਹਾਂ ਦੇ ਜਿਹੜੇ ਫਲਾਵਰ ਬਣੇ ਹੋਏ ਨੇ। ਇੰਨਾ ਕੁ ਜ਼ਿਆਦਾ ਸੋਹਣਾ ਕੱਪੜਾ ਗਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਕਿੱਦਾਂ ਵੀ ਆਪਾਂ ਇਹਦੇ ਲੈਸ ਲਵਾ ਕੇ, ਟਾਈ ਡਾਈ ਦਾ ਦੁਪੱਟਾ ਕਰਵਾ ਕੇ ਤਾਂ ਆਪਾਂ ਸੂਟ ਹੈ ਜਿਹੜਾ ਆਪਣਾ ਰੈਡੀ ਕਰਵਾ ਸਕਦੇ ਆ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਦੇਖੋ ਜੀ,
ਬਹੁਤ ਹੀ ਸੋਹਣਾ।
ਦਿਖ ਗਿਆ ਪ੍ਰੋਪਰ। ਲਓ ਜੀ, ਇਹ ਹੋ ਗਿਆ ਆਪਣਾ ਪਹਿਲਾ ਸੂਟ ਬਲੈਕ ਦੇ ਵਿੱਚ। ਨੈਕਸਟ ਸੂਟ ਹੈਗਾ, ਲਓ ਜੀ, ਇਹਦੇ ਉੱਤੇ ਬਣੇ ਨੇ ਹਿਰਨ, ਬਲੂ ਦੇ ਉੱਪਰ ਬਲੂ ਸੂਟ ਆਪਣਾ ਇਹ। ਦੇਖੋ ਐਡਾ ਜ਼ਿਆਦਾ, ਇੰਨਾ ਕੁ ਜ਼ਿਆਦਾ ਸੋਹਣਾ ਇਹਦੀ ਪ੍ਰਿੰਟ ਹੀ ਹੈ, ਪ੍ਰਿੰਟ ਪ੍ਰਿੰਟ ਬਣਿਆ ਹੋਇਆ ਹੈਗਾ ਇਹਦਾ। ਤੇ ਇਹ ਹੈਗਾ ਜੀ ਆਪਣੇ ਕੋਲੇ ਮੈਚਿੰਗ ਸੂਟ, ਇਹਦੇ ਨਾਲ ਆਹ ਵਾਲੀ ਇਹ ਹੈਗੀ ਇਸ ਸੂਟ ਦੇ ਨਾਲ ਬਾਟਮ, ਆਹ ਵਾਲੇ ਕਲਰ ਦੀ, ਰੈਸਟ ਕਲਰ ਦੀ ਜਿਹੜੀ ਇਹਦੇ ਨਾਲ ਮੈਚਿੰਗ ਕੀਤੀ ਪਈ ਹੈ। ਮੈਨੂੰ ਨਹੀਂ ਪਤਾ ਵੀ ਨਵਰੀਤ ਬਲੌਗ ਬਣਾ ਰਹੀ ਹੈ ਹਨਾ, ਤੇ ਵੀ ਕਿੱਦਾਂ ਦੀ ਇਹਦੇ ਵਿੱਚ ਕਲਰ ਆ ਰਿਹਾ, ਬਟ ਬਹੁਤ ਜ਼ਿਆਦਾ ਸੋਹਣਾ। ਮੈਨੂੰ ਸ਼ਾਇਦ ਡਾਰਕ ਹਮ ਡਾਰਕ ਆ ਰਿਹਾ, ਬਟ ਇੰਨਾ ਜ਼ਿਆਦਾ ਡਾਰਕ ਹੈ ਨਹੀਂ, ਕਿਉਂਕਿ ਮੈਂ ਪਹਿਲਾਂ ਪਿੱਕ ਹੈ ਜਿਹੜੀਆਂ ਕਲਿੱਕ ਕੀਤੀਆਂ ਸੀਗੀਆਂ ਉਹਦੇ 'ਚ ਡਾਰਕ ਆ ਰਹੇ ਸੀ, ਪਰ ਇੰਨਾ ਕੁ ਜ਼ਿਆਦਾ ਸੋਹਣਾ ਕਲਰ ਇਹਨਾਂ ਦਾ, ਬਹੁਤ ਸੋਹਣਾ ਕੰਬੀਨੇਸ਼ਨ ਬਣਾਇਆ ਗਿਆ ਹੈਗਾ।
ਡਾਰਕ ਜਾ ਰਿਹਾ ਹੈ। ਆ ਕੁੜਤੀ ਹੈ ਮੰਮਾ, ਆਹ ਵਾਲੀ ਬਲੂ ਵਾਲੀ।
ਹਾਂਜੀ, ਆਹ ਵਾਲੀ ਸ਼ਰਟ ਹੈ, ਆਹ ਵਾਲੀ ਬਾਟਮ ਹੈ, ਠੀਕ ਹੈ। ਪਹਿਲਾਂ ਕਹਿੰਦੀਆਂ ਹੁੰਦੀਆਂ ਸੀ ਬੀਬੀਆਂ ਕੁੜਤੀ।
ਹੁਣ ਤਾਂ ਸ਼ਰਟ ਹੀ ਕਹਿਣਾ।
ਲਓ ਜੀ, ਤੇ ਨੈਕਸਟ ਸੂਟ ਹੈ ਜਿਹੜਾ ਆਪਣਾ, ਵੈਸੇ ਤਾਂ ਖੁਦ ਆਪਣੇ ਵਰਗੇ ਵੀ ਹਨਾ ਲਾਈਟ ਕਲਰ ਹੀ ਗਰਮੀ ਦੇ ਵਿੱਚ ਪਾਉਂਦੇ, ਪਰ ਸਾਰਿਆਂ ਦੀ ਵੱਖਰੋ ਵੱਖਰੀ ਪਸੰਦ ਹੁੰਦੀ ਹੈ।
ਬਹੁਤ ਹੀ ਜ਼ਿਆਦਾ
ਇੱਕ ਸੂਟ ਆਪਾਂ ਜਿਹੜਾ ਆਲ ਓਵਰ ਲੈ ਕੇ ਆਂਦਾ ਗਿਆ, ਇਹ ਵੀ ਹੈਗਾ ਪਿਓਰ ਕਾਟਨ ਦੇ ਉੱਤੇ ਲਾਈਟ ਹੈ, ਲਾਈਟ ਕਲਰ ਦੇ ਵਿੱਚ ਹਨਾ, ਕੋਈ ਵੀ ਬਣਾ ਸਕਦਾ। ਇਦਾਂ ਦੀ ਗ੍ਰੀਨ ਜੀ, ਗ੍ਰੀਨ ਨਹੀਂ ਕਹਿ ਸਕਦੇ ਆਪਾਂ ਇਹਨੂੰ, ਹਾਂ ਗ੍ਰੇ ਜਿਹੇ ਕਲਰ ਦੀ ਆਪਾਂ ਲੈਸ ਵਗੈਰਾ ਲਗਾ ਕੇ ਸੂਟ ਨੂੰ ਜਿਹੜਾ ਵਧੀਆ ਰੈਡੀ ਕਰ ਸਕਦੇ ਹਾਂ।
ਗ੍ਰੇ ਜਿਹਾ ਕਲਰ ਆ।
ਪਰ ਸੂਟ ਦਾ ਜਿਹੜਾ ਪ੍ਰੋਪਰ ਦੇਖਾ ਹਨਾ, ਉਹ ਸੂਟ ਜਦੋਂ ਰੈਡੀ ਹੋ ਜਾਂਦਾ ਉਸ ਤੋਂ ਬਾਅਦ ਹੀ ਪਤਾ ਲੱਗਦਾ ਵੀ ਸੂਟ ਕਿੰਨਾ ਜ਼ਿਆਦਾ ਸੋਹਣਾ ਲੱਗਦਾ ਹੈਗਾ। ਤੇ ਲਓ ਜੀ, ਇਸ ਤੋਂ ਬਾਅਦ ਆਪਣਾ ਆ ਗਿਆ ਲਵੈਂਡਰ ਵੀ ਹੈ ਤੇ ਪਿੰਕ ਜੀ ਸ਼ੇਡ ਦੇ ਵਿੱਚ ਲਾਈਟ ਜਾਂ ਮਿੱਠਾ ਜਿਹਾ ਜਿਹੜਾ ਕਹਿ ਸਕਦੇ ਆਪਾਂ ਮੈਂਗੋ, ਸੌਰੀ ਔਰ ਉਹ ਕਿਹੜਾ ਮੈਂਗੋ ਕਲਰ ਕਹਿ ਸਕਦੇ ਆਪਾਂ ਹਨਾ, ਕੀ ਕਹਿੰਦੇ ਹੁੰਦੇ, ਯੈਲੋ ਜਿਹਾ ਕਲਰ ਹੈਗਾ।
ਹੂੰ ਯੈਲੋ
ਇਹ ਵੀ ਹੈਗਾ ਆਪਣੇ ਕੋਲੇ ਸੂਟ ਆਲ ਓਵਰ।
ਕਲਰਫੁੱਲਰ ਜਿਹੇ ਕਲਰ ਪਾਏ ਆ ਇਹਦੇ ਵਿੱਚ,
ਹਾਂ, ਬਹੁਤ ਸੋਹਣਾ ਕਲਰ ਹੈ, ਨਾ ਡਾਰਕ ਹੈ ਤੇ ਨਾ ਇਹ ਹੈਗਾ ਗਾ ਲਾਈਟ। ਲਓ ਜੀ, ਇਹਨੂੰ ਦੁਬਾਰੇ ਦੇਖ ਸਕਦੇ ਹੋ ਤੁਸੀਂ।
ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਕਲਰਫੁਲ ਕਲਰ ਹੈ,
ਸਾਰੇ ਸੂਟਾਂ ਨਾਲੋਂ ਪਹਿਲਾਂ ਵਾਲੀ ਕਲੈਕਸ਼ਨ ਦੇ ਨਾਲੋਂ ਕੁਝ ਹਟ ਕੇ ਹੈ। ਇਸ ਤੋਂ ਬਾਅਦ ਆ ਗਿਆ ਜੀ, ਦੇਖੋ ਜੀ ਇੰਨਾ ਕੁ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆ ਹੈਗਾ ਆਹ ਵਾਲਾ ਵੀ ਦੇਖੋ, ਸਾਰੇ ਤਰ੍ਹਾਂ ਦੇ ਜਿਹੜੇ ਕਲਰ ਹੈ।
ਕਲਰਫੁਲ ਇਹਦੇ ਵਿੱਚ ਵੀ ਆ,
ਇਹ ਹੈਗਾ ਜੀ ਆਪਣੇ ਕੋਲੇ ਮੈਚਿੰਗ ਸੂਟ, ਇਹਦੇ ਨਾਲ ਵੀ ਮਹਿੰਦੀ ਕਲਰ ਦੀ ਜਿਹੜੀ ਮੈਚਿੰਗ ਕੀਤੀ ਗਈ ਹੈ।
ਗ੍ਰੀਨ ਜਿਹਾ ਕਲਰ।
ਹਾਂਜੀ, ਗ੍ਰੀਨ ਨਹੀਂ ਕਹਿ ਸਕਦੇ, ਮਹਿੰਦੀ ਕਲਰ ਹੈ ਇਹ। ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਹੈ ਸ਼ਰਟ ਦਾ। ਸਾਰੇ ਸੂਟਾਂ ਦਾ ਜਿਹੜਾ ਕੱਪੜਾ ਹੈ ਜੀ ਪਿਓਰ ਕਾਟਨ।
ਓਕੇ,
ਲਓ ਜੀ, ਇਹ ਤੋਂ ਬਾਅਦ ਨੈਕਸਟ ਸੂਟ ਆ ਗਿਆ, ਬਹੁਤ ਹੀ ਜ਼ਿਆਦਾ ਸੋਹਣਾ
ਵੈਸੇ ਤਾਂ ਸਾਰੇ ਹੀ ਸੋਹਣੇ ਆ।
ਸੂਟ। ਸਾਰੇ ਇੱਕ ਤੋਂ ਇੱਕ ਵੱਧ ਕੇ ਜਿਹੜਾ ਸਾਰੇ ਸੂਟ ਹੀ ਜਿਹੜੇ ਬਹੁਤ ਜ਼ਿਆਦਾ ਸੋਹਣੇ ਨੇ। ਇਹਦੇ ਵਿੱਚ ਵੀ ਸਾਰੇ ਕਲਰ ਪਾਏ ਗਏ ਨੇ ਤੇ ਇਹ ਵੀ ਆਪਣੇ ਕੋਲੇ ਵਿੱਚ ਹੀ ਬਟਰਫਲਾਈ ਬਣਿਆ ਹੋਇਆ, ਫਲਾਵਰ ਬਣੇ ਹੋਏ ਨੇ, ਬਹੁਤ ਜ਼ਿਆਦਾ ਸੋਹਣਾ। ਇਹ ਕੱਪੜਾ ਹੈਗਾ ਜੀ ਖਾਦੀ ਦਾ, ਖਾਦੀ ਕਾਟਨ ਹੈ ਜਿਹੜੇ ਇਹ ਪ੍ਰਿੰਟ ਦੇ ਵਿੱਚ ਹੈ ਤੇ ਕਾਟਨ ਦੀ ਇਹਦੇ ਨਾਲ ਲੱਗੀ ਹੋਈ ਹੈ ਜੀ ਬਾਟਮ। ਦੇਖੋ ਕਿੱਡਾ ਸੋਹਣਾ ਕਲਰ ਹੈ, ਜਾਮਨੀ ਜਿਹਾ ਕਲਰ।
ਕਾਟਨ ਬਾਟਮ।
ਹਾਂਜੀ, ਖਾਦੀ ਕਾਟਨ ਦੀ ਸ਼ਰਟ ਹੈ ਜੀ ਤੇ ਕਾਟਨ ਦੀ ਹੈਗੀ ਇਹਦੇ ਨਾਲ ਬਾਟਮ। ਦੇਖੋ ਜੀ ਇੱਦਾਂ ਆਪਾਂ ਤੁਹਾਨੂੰ ਸਾਰਾ ਖੋਲ ਕੇ ਜਿਹੜੀ ਆਪਾਂ ਸ਼ਰਟ ਦਾ ਦਿਖਾਉਣੇ ਆ ਵੀ ਕਿੰਨੀ ਜ਼ਿਆਦਾ ਸੋਹਣਾ ਜਿਹੜਾ ਇਹ ਪ੍ਰਿੰਟ ਹੈਗਾ, ਦੇਖੋ।
ਦੇਖੋ, ਕਲਰਫੁਲ।
ਹਾਂ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਜਿਵੇਂ ਕਹਦੇ ਹੁੰਦੇ ਵੀ ਆਪਾਂ ਸਿਲੈਕਟਡ ਜੇ ਜਿਹੜੇ ਆਪਾਂ ਪੀਸ ਲੈ ਕੇ ਸੂਟ ਲੈ ਕੇ ਆਏ ਸੀ, ਸੂਟਾਂ ਦੇ ਪੀਸ, ਤੇ ਬਹੁਤ ਸੂਟ ਹੈ ਜਿਹੜੇ ਆਪਣੇ ਸੇਲ ਹੋ ਗਏ, ਮੈਂ ਵਲੌਗ ਵੀ ਨਹੀਂ ਬਣਾ ਸਕੀ ਇਹਨਾਂ ਦਾ। ਲਓ ਜੀ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਇਹ ਤੋਂ ਬਾਅਦ ਨੈਕਸਟ ਸੂਟ ਹੈਗਾ ਜੀ ਆਪਣੇ ਕੋਲੇ ਆਹ ਵਾਲਾ। ਇਹ ਹੈਗਾ, ਇਹ ਵੀ ਜੀ ਜਿਵੇਂ ਅਸਮਾਨੀ ਜਿਹਾ ਕਲਰ ਹੁੰਦਾ ਗਾ ਨਾ, ਉੱਦਾਂ ਕਲਰ ਆ, ਅੰਬੀਆਂ ਜਿਹੀਆਂ ਬਣੀਆਂ ਹੋਈਆਂ। ਇਹ ਵਾਲੇ ਸੂਟ ਦਾ ਵੀ ਬਹੁਤ, ਇਹ ਕੱਪੜਾ ਹੈਗਾ ਜੀ ਆਪਣਾ ਪੂਰਾ ਪਿਓਰ ਕਾਟਨ, ਜਿਵੇਂ ਕਹਿ ਸਕਦੇ ਵੀ ਮਲਾਈ ਵਰਗਾ ਕੱਪੜਾ ਹੈਗਾ ਇਹ। ਦੇਖੋ ਇਹਦਾ ਪ੍ਰਿੰਟ, ਇਦਾਂ ਵਾਲਾ, ਇਦਾਂ ਦਾ ਸੂਟ ਹੈ। ਇਹ ਵੀ ਸੂਟ ਆਪਣੇ ਕੋਲੇ ਜੀ ਆਲ ਓਵਰ ਹੈ। ਨੇੜੇ ਕਰਕੇ ਦਿਖਾ ਦੇ ਪੁੱਤ, ਦੇਖੋ ਪਿਓਰ ਕਾਟਨ, ਸੋਹਣੇ ਸੋਹਣੇ ਪ੍ਰਿੰਟ ਹੈ। ਇਹ ਆਪਣਾ ਇਹ ਵੀ ਹੈਗਾ ਜੀ ਪਿਓਰ ਕਾਟਨ ਦੇ ਉੱਪਰ, ਤੇ ਆਹ ਵਾਲਾ ਵੀ, ਆਹ ਵੀ ਸੂਟ ਜਿਹੜਾ ਹੈਗਾ ਆਪਣੇ ਕੋਲੇ ਆਲ ਓਵਰ ਹੈ ਜੀ। ਤੇ ਇਹ ਬਣਿਆ ਹੋਇਆ ਹੈਗਾ, ਇਹ ਸੂਟ ਹੈ ਜਿਹੜਾ ਖਾਦੀ ਤੇ ਹੈ ਜੀ, ਪ੍ਰਿੰਟਡ ਪ੍ਰਿੰਟਡ ਸੂਟ। ਇਹ ਵੀ ਆਲ ਓਵਰ, ਬਹੁਤ ਜ਼ਿਆਦਾ ਸੋਹਣੇ ਜਿਹੜੇ ਇਹਦੇ ਚ ਫਲਾਵਰ ਹੈ। ਦੇਖੋ, ਨਾ ਆਪਾਂ ਇਹਨੂੰ ਰੈੱਡ ਕਹਿ ਸਕਦੇ ਆ, ਨਾ ਆਪਾਂ ਇਹਨੂੰ ਪਿੰਕ ਕਹਿ ਸਕਦੇ ਆ, ਡਾਰਕ ਵੀ ਆ ਸਕਦਾ ਹੈ ਨਾ ਤੇ ਲਾਈਟ ਵੀ ਹੈ, ਸਾਰੇ ਤਰ੍ਹਾਂ ਦੇ ਕਲਰ ਹੈ।
ਡਾਰਕ ਰੈੱਡ ਜਾ।
ਇਹ ਹੈਗਾ ਗਾ ਖਾਦੀ ਕਾਟਨ ਦੇ ਉੱਤੇ ਜਿਹੜਾ ਸੂਟ ਹੈ ਤਿਆਰ ਕੀਤਾ ਗਿਆ, ਬਹੁਤ ਜ਼ਿਆਦਾ ਸੋਹਣਾ ਗਾ। ਟਾਈ ਡਾਈ ਦਾ ਦੁਪੱਟਾ ਕਰਕੇ ਲੇਸ ਵਗੈਰਾ ਲਗਾ ਕੇ ਸੂਟ ਆ ਜਿਹੜਾ ਬਹੁਤ ਸੋਹਣਾ ਤਿਆਰ ਹੋਊਗਾ। ਦੇਖੋ,
ਹੁਣ ਲਾਸਟ ਔਨ,
ਲਾਈਟ ਕਲਰ ਦੇ ਵਿੱਚ ਡਾਰਕ ਫਲਾਵਰ ਬਣੇ ਹੋਏ ਆ ਇਹਦੇ ਵਿੱਚ।
ਲਾਸਟ ਔਨ ਵਾਲਾ ਹੁਣ।
ਇਹ ਤੋਂ ਬਾਅਦ ਰਹਿ ਗਿਆ ਜੀ ਆਪਣਾ ਲਾਸਟ ਸੂਟ।
ਲਾਸਟ ਸੂਟ
ਇਹਦੇ ਨਾਲ ਹੈਗੀ ਹੈ ਜੀ ਔਰੇਂਜ ਕਲਰ।
ਔਰੇਂਜ ਕਲਰ ਦੀ।
ਇਹਦਾ ਵੀ ਜਿਹੜਾ ਕਲਰ ਹੈਗਾ ਫੋਨ ਦੇ ਵਿੱਚ ਡਾਰਕ ਦਿਖਾਈ ਦਿੰਦਾ ਹੋਊਗਾ, ਮੈਂ ਪਿਕਸ ਕੀਤੀ ਹੈ ਨਾ ਪਹਿਲਾਂ, ਤਾਂ ਕਰਕੇ ਮੈਨੂੰ ਪਤਾ ਹੈਗਾ। ਬਹੁਤ ਸੋਹਣੇ ਕਲਰਫੁੱਲ ਆਹ ਵਾਲੀ ਇਹਦੀ ਸ਼ਰਟ ਆ, ਆਹ ਵਾਲੀ ਬਾਟਮ ਹੈ, ਪਰ ਇੰਨਾ ਜ਼ਿਆਦਾ ਡਾਰਕ ਹੈ ਨਹੀਂ, ਫੋਨ ਦੇ ਵਿੱਚ ਥੋੜਾ ਜਿਹਾ ਉਹ ਹੋ ਜਾਂਦਾ, ਥੋੜਾ ਜਿਹਾ ਕਲਰ ਚੇਂਜ ਹੋ ਜਾਂਦਾ। ਇੱਕ ਤਾਂ ਇਸ ਦਾ ਕਲਰ ਚੇਂਜ ਹੋਇਆ ਸੀ ਤੇ ਇੱਕ ਹੋਇਆ ਸੀਗਾ ਆਪਣਾ
ਸ਼ਾਇਦ ਇਹਦਾ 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 ਹੋਇਆ ਸੀ ਗਾ ਗ੍ਰੀਨ ਜੇ ਕਲਰ ਦਾ ਇਹਦਾ ਸੱਚ।
ਕਿਹੜੇ ਸੂਟ ਦਾ, ਇਸ ਦਾ ਹੋਇਆ ਸੀ ਨੀਚੇ ਵਾਲੇ ਮਸਟਰਡ ਦਾ, ਮਸਟਰਡ ਦਾ ਹੋਇਆ ਸੀਗਾ।
ਆ ਵਾਲਾ। ਹੂੰ।
ਇੱਕ ਆਪਣੇ ਕੋਲੇ ਆਹ ਵਾਲੀ ਮੈਚਿੰਗ ਹੈ, ਯਾਨੀ ਕਿ ਗਿਣਵੇਂ ਜੇ ਕਹਿ ਸਕਦੇ ਆਪਣੇ ਕੋਲੇ ਸੂਟ ਹੈ ਜਿਹੜੀ ਸਮਰ ਕਲੈਕਸ਼ਨ ਰਹਿ ਗਈ ਹੈ। ਤੇ ਜੇਕਰ ਕਿਸੇ ਭੈਣ ਨੂੰ ਹਨਾ ਇਹਨਾਂ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਪੁੱਤ ਡੋਰ ਸਮਾਰ ਕੇ ਕਰ ਦੇ, ਲਓ ਜੀ, ਆਹ ਵਾਲੇ ਜਿਹੜੇ ਆਪਣੇ ਕੋਲੇ ਸੂਟ ਨੇ, ਤੇ ਜਲਦੀ ਜਲਦੀ ਬਾਹਠ ਤਿੰਨ ਸੌ ਤਿਰਾਨਵੇਂ ਪੰਜਾਹ ਨੌ ਸੌ ਛਿਆਸੀ ਇਸ ਨੰਬਰ ਤੇ ਤੁਸੀਂ ਆਪਣਾ ਸਕਰੀਨਸ਼ਾਟ ਭੇਜੋ ਤੇ ਆਪਣਾ ਸੂਟ ਹੈ ਜਿਹੜਾ ਬੁੱਕ ਕਰਵਾਓ। ਤੇ ਉਸ ਸਕਰੀਨਸ਼ਾਟ ਜਦੋਂ ਭੇਜੋਗੇ, ਉਸ ਤੇ ਹੀ ਆਪਾਂ ਇਹਨਾਂ ਦੇ ਸੂਟਾਂ ਦੇ ਪ੍ਰਾਈਸ ਦੱਸਾਂਗੇ। ਕੱਪੜਾ ਜਿਹੜਾ ਇੰਨਾ ਕੁ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ। ਕੁਛ ਖਾਦੀ ਤੇ ਬਣੇ ਹੋਏ ਨੇ, ਖਾਦੀ ਖਾਦੀ ਕੱਪੜਾ ਹੈਗਾ ਹਨਾ, ਖਾਦੀ ਕਾਟਨ ਦਾ ਹੈਗਾ, ਤੇ ਕੁਛ ਆਪਣੇ ਕੋਲੇ ਪਿਓਰ ਕਾਟਨ ਹੈ। ਜਿਵੇਂ ਆਹ ਵਾਲਾ ਸੂਟ, ਇਹ ਵੀ ਖਾਦੀ ਤੇ ਹੈ ਜੀ। ਦੋਨੋਂ ਸੂਟ ਖਾਦੀ ਦੇ ਆਪਣੇ ਕੋਲੇ, ਤੇ ਬਾਕੀ ਜਿਹੜੇ ਸਾਰੇ ਸੂਟ ਹੈਗੇ ਨੇ ਆਪਣੇ ਕੋਲੇ ਕਾਟਨ ਦੇ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਹੈ ਜਿਹੜਾ ਪਸੰਦ ਕਰ ਸਕਦੇ ਹੋ। ਤੁਸੀਂ ਦੇਖਿਆ ਹੀ ਹੋਣਾ ਹਨਾ ਬਲੌਗ ਹੈ ਜਿਹੜੇ ਸਾਰੇ ਸੂਟ ਹੈ ਜਿਹੜੇ ਦੇਖੇ ਹੋਣੇ, ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਤੇ ਤੁਸੀਂ ਆਪਣੇ ਜਲਦੀ ਜਲਦੀ ਸਕਰੀਨਸ਼ਾਟ ਭੇਜੋ ਤੇ ਆਪਣਾ ਆਰਡਰ ਹੈ ਜਿਹੜਾ ਬੁੱਕ ਕਰੋ। ਤੇ ਇਦਾਂ ਹੀ ਬਸ ਤੁਸੀਂ ਆਪਣੇ ਇਹ ਵਾਲੇ ਬਲੌਗ ਨੂੰ ਵੀ ਪਲੀਜ਼ ਫੁੱਲ ਵਾਚ ਕਰਿਆ ਕਰੋ ਹਨਾ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਹੁਣ ਆਪਾਂ ਕਿਸੇ ਹੋਰ ਨਵੀਂ ਕਲੈਕਸ਼ਨ ਦੇ ਨਾਲ ਹੈ ਜਿਹੜਾ ਆਪਾਂ ਲੈ ਕੇ ਆਵਾਂਗੇ ਹੋਰ ਇਦੋਂ ਵੀ, ਕਿਉਂਕਿ ਇਹ ਵੀ ਬਹੁਤ ਸਾਰੇ ਆਪੋ ਆਪਣੀ ਜਗ੍ਹਾ ਤੇ ਸੂਟਾਂ ਦੇ ਜਿਹੜੇ ਪ੍ਰਿੰਟ ਹੈ, ਮੈਚਿੰਗ ਐਂਡ ਆਲ ਓਵਰ ਸਾਰੇ ਬਹੁਤ ਸੋਹਣੇ ਨੇਗੇ। ਤੇ ਨਿੱਤ ਜਿਵੇਂ ਆਪਾਂ ਨਵੀਂ ਵਾਲੀ ਗੱਲ ਕਹਿ ਸਕਦੇ, ਨਿੱਤ ਆਪਾਂ ਨੂੰ ਨਵਾਂ ਜਿਹੜਾ ਪ੍ਰਿੰਟ ਮਿਲਦਾਗਾ। ਤੇ ਇਸ ਤੋਂ ਬਾਅਦ ਆਪਾਂ ਜਦੋਂ ਆਪਣੇ ਇਹਨਾਂ ਸੂਟਾਂ ਤੋਂ ਬਾਅਦ ਆਪਾਂ ਇੱਕ ਹੋਰ ਜਿਹੜੀ ਨਿਊ ਕਲੈਕਸ਼ਨ ਲੈ ਕੇ ਆਵਾਂਗੇ। ਠੀਕ ਹੈ ਜੀ, ਓਕੇ, ਬਾਏ ਬਾਏ।